ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜਾ ਵੱਡਾ ਮੂਵ ਆ ਨਿਫਟੀ ਦੇ ਵਿੱਚ ਫੜਨ ਵਾਸਤੇ, ਆਪਸ਼ਨ ਟ੍ਰੇਡਿੰਗ ਦੇ ਵਿੱਚ ਫੜਨ ਵਾਸਤੇ, ਤੇ ਜੇ ਤੁਸੀਂ ਇੰਟਰਾਡੇ ਕਰਦੇ ਜੋ ਤੇ ਸਟਾਕਸ ਦੇ ਵਿੱਚ ਵੱਡਾ ਮੂਵ ਫੜਨ ਵਾਸਤੇ। ਤੁਸੀਂ ਦੋ ਗਲਤੀਆਂ ਕਰਦੇ ਜੋ, ਉਹਨਾਂ ਦੋ ਗਲਤੀਆਂ ਨੂੰ ਸੁਧਾਰ ਕੇ ਉਹਨਾਂ ਦੀ ਜਗ੍ਹਾ ਤੇ ਦੋ ਸਹੀ ਚੀਜ਼ਾਂ ਕਰਨੀਆਂ ਤੁਸੀਂ ਸਿੱਖਣੀਆਂ, ਤੇ ਜੇ ਉਹ ਤੁਸੀਂ ਸਿੱਖ ਲੀਆਂ ਤੇ ਫਿਰ ਤੁਸੀਂ ਵੱਡਾ ਮੂਵ ਨਿਫਟੀ ਦੇ ਵਿੱਚ ਵੀ ਫੜ ਸਕਦੇ ਜੋ ਤੇ ਸਟਾਕਸ ਦੇ ਵਿੱਚ ਤੁਸੀਂ ਇੰਟਰਾਡੇ ਕਰਦੇ ਜੋ ਉਹਨਾਂ ਦੇ ਵਿੱਚ ਵੀ ਵੱਡਾ ਮੂਵ ਫੜ ਸਕਦੇ ਜੋ। ਸੋ ਇਹ ਗਲਤੀਆਂ ਕੀ ਆ, ਇਹਨਾਂ ਨੂੰ ਸਭ ਤੋਂ ਪਹਿਲਾਂ ਆਪਾਂ ਸਮਝਣਾ। ਵੀਡੀਓ ਪੂਰੀ ਦੇਖਿਓ, ਜ਼ਿਆਦਾ ਲੰਮੀ ਵੀਡੀਓ ਨਹੀਂ ਹੋਊਗੀ, ਪਰ ਇਸ ਵੀਡੀਓ ਦੇ ਵਿੱਚ ਜਿਹੜੀ ਵੈਲਿਊ ਤੁਹਾਨੂੰ ਮਿਲੂਗੀ ਨਾ, ਜੋ ਸਿੱਖਣ ਨੂੰ ਤੁਹਾਨੂੰ ਮਿਲੂਗਾ, ਉਸ ਨੂੰ ਤੁਸੀਂ ਇਸਤੇਮਾਲ ਕਰਕੇ ਬਹੁਤ ਵੱਡੇ ਵੱਡੇ ਪ੍ਰੋਫਿਟ ਨਿਫਟੀ ਦੇ ਵਿੱਚ ਜਾਂ ਫਿਰ ਇੰਟਰਾਡੇ ਸਟਾਕਸ ਦੇ ਵਿੱਚ ਕਰ ਸਕਦੇ ਜੋ। ਸੋ ਸਭ ਤੋਂ ਪਹਿਲੀ ਚੀਜ਼, ਸਭ ਤੋਂ ਵੱਡੀ ਗਲਤੀ, ਤੁਸੀਂ ਰੈਂਡਮ ਟ੍ਰੇਡ ਕਰਦੇ ਜੋ। ਰੈਂਡਮ ਟ੍ਰੇਡ, ਤੁਸੀਂ ਸਪੈਕੂਲੇਟ ਕਰਦੇ ਜੋ ਮਾਰਕੀਟ ਨੂੰ, ਕਿ ਤੁਹਾਨੂੰ ਲੱਗਦਾ ਕਿ ਅੱਜ ਨਿਫਟੀ ਉੱਤੇ ਜਾਊਗੀ, ਉੱਤੇ ਵਾਸਤੇ ਟ੍ਰੇਡ ਕਰ ਲਈ। ਅੱਜ ਲੱਗਦਾ ਤੁਹਾਨੂੰ ਨਿਫਟੀ ਥੱਲੇ ਜਾਊਗੀ ਤੇ ਥੱਲੇ ਵਾਸਤੇ ਟ੍ਰੇਡ ਕਰ ਲਈ। ਲੱਗਦਾ ਦੇ ਹਿਸਾਬ ਦੇ ਨਾਲ, ਚਾਰਟ ਤੁਸੀਂ ਵੇਖਿਆ ਨਹੀਂ, ਐਨਾਲਿਸਿਸ ਤੁਸੀਂ ਕੀਤਾ ਨਹੀਂ, ਲੱਗਦਾ ਦੇ ਹਿਸਾਬ ਦੇ ਨਾਲ ਤੁਸੀਂ ਟ੍ਰੇਡ ਕੀਤੀ। ਸੋ ਜਿਹੜੀ ਲੱਗਦਾ ਦੇ ਹਿਸਾਬ ਨਾਲ ਟ੍ਰੇਡ ਤੁਸੀਂ ਕਰੋਗੇ, ਉਹਦੇ ਵਿੱਚ ਤੁਹਾਡੇ ਪ੍ਰੋਫਿਟ ਹੋਣ ਦੇ ਚਾਂਸ ਬਹੁਤ ਘੱਟ ਆ ਤੇ ਲਾਸ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੈ। ਤੇ ਮਾਰਕੀਟ ਦਾ ਨੇਚਰ ਸਮਝੋ, ਨੇਚਰ ਸਮਝੋ, ਨਿਫਟੀ ਦਾ, ਸਟਾਕਸ ਦਾ ਨੇਚਰ ਸਮਝੋ। ਇਹਨਾਂ ਦੋਨਾਂ ਦੇ ਵਿੱਚ ਇੱਕ ਚੀਜ਼ ਕਾਮਨ ਤੁਹਾਨੂੰ ਦੇਖਣ ਨੂੰ ਮਿਲੂਗੀ। ਜਦੋਂ ਵੀ ਜਦੋਂ ਵੀ ਨਿਫਟੀ ਦੇ ਵਿੱਚ ਜਾਂ ਫਿਰ ਸਟਾਕਸ ਦੇ ਵਿੱਚ ਕੋਈ ਵੱਡਾ ਮੂਵ ਆਉਂਦਾ ਹੈ ਪੂਰੇ ਦਿਨ ਦੇ ਵਿੱਚ, ਸੋ ਉਦੋਂ ਇੱਕ ਕਾਮਨ ਚੀਜ਼ ਹੁੰਦੀ ਆ। ਉਹ ਕਾਮਨ ਚੀਜ਼ ਹੁੰਦੀ ਆ, ਕੀ ਹੁੰਦੀ ਆ? ਉਹ ਕਾਮਨ ਚੀਜ਼ ਹੁੰਦੀ ਆ ਕਿ ਪੈਟਰਨ ਜਦੋਂ ਬਣਦਾ ਹੈ, ਕੋਈ ਪੈਟਰਨ ਬਣਦਾ ਆ, ਜਿਵੇਂ ਦੇਖੋ ਇੱਥੇ ਆਪਾਂ ਲਿਖਿਆ ਵੀ ਆ W pattern, M pattern, hammer, shooting star. ਜਦੋਂ ਕੋਈ ਵਧੀਆ ਪੈਟਰਨ ਬਣਦਾ, ਉਦੋਂ ਬਹੁਤ ਵੱਡਾ ਮੂਵ ਆਪਾਂ ਨੂੰ ਦੇਖਣ ਨੂੰ ਮਿਲਦਾ ਮਾਰਕੀਟ ਦੇ ਵਿੱਚ। ਜਿਵੇਂ ਦੇਖੋ ਇੱਥੇ ਐਮ ਪੈਟਰਨ ਬਣਿਆ ਤੇ ਪੂਰਾ ਦਿਨ ਨਿਫਟੀ ਥੱਲੇ ਗਈ। ਇਸ ਤੋਂ ਪਹਿਲਾਂ ਵੀ ਜੇ ਆਪਾਂ ਦੇਖੀਏ, ਡਬਲਯੂ ਪੈਟਰਨ ਬਣਿਆ, ਪੂਰਾ ਦਿਨ ਨਿਫਟੀ ਉੱਤੇ ਗਈ। ਉਸ ਤੋਂ ਪਹਿਲਾਂ ਜੇ ਆਪਾਂ ਦੇਖੀਏ ਇੱਥੇ ਐਮ ਪੈਟਰਨ ਬਣਿਆ ਤੇ ਫਿਰ ਜਦੋਂ ਤੱਕ ਕਲੋਜ਼ ਨਹੀਂ ਹੋਈ ਮਾਰਕੀਟ, ਉਦੋਂ ਤੱਕ ਥੱਲੇ ਹੀ ਜਾਂਦੀ ਰਹੀ। ਤੇ ਇਹੋ ਚੀਜ਼ ਆਪਾਂ ਨੂੰ ਸਟਾਕਸ ਦੇ ਵਿੱਚ ਵੀ ਦੇਖਣ ਨੂੰ ਮਿਲਦੀ ਹੈ। ਇੱਥੇ ਤੁਸੀਂ ਦੇਖ ਲਓ ਹੀਰੋ ਮੋਟੋ ਕਾਰਪ ਦੇ ਵਿੱਚ ਅੱਜ ਲੇਟੈਸਟ ਐਗਜ਼ਾਮਪਲ, ਐਮ ਪੈਟਰਨ ਬਣਿਆ, ਪੂਰਾ ਦਿਨ ਸਟਾਕ ਥੱਲੇ ਗਿਆ। ਸੋ ਜਦੋਂ ਵੀ ਨਿਫਟੀ ਜਾਂ ਫਿਰ ਸਟਾਕਸ ਦੇ ਵਿੱਚ ਵੱਡਾ ਮੂਵ ਆਉਂਦਾ, ਕੋਈ ਪੈਟਰਨ ਬਣਦਾ ਹੈ, ਐਮ ਪੈਟਰਨ ਹੋ ਗਿਆ, ਡਬਲਯੂ ਪੈਟਰਨ ਹੋ ਗਿਆ, ਹੈਮਰ ਹੋ ਗਿਆ, ਸ਼ੂਟਿੰਗ ਸਟਾਰ ਹੋ ਗਿਆ, ਪ੍ਰੋਪਰ ਪੈਟਰਨ ਬਣਦਾ, ਪੂਰਾ ਵਧੀਆ ਪੈਟਰਨ ਬਣਦਾ, ਉਦੋਂ ਹੀ ਆਪਾਂ ਨੂੰ ਵੱਡਾ ਮੂਵ ਦੇਖਣ ਨੂੰ ਮਿਲਦਾ ਨਿਫਟੀ ਦੇ ਵਿੱਚ, ਸਟਾਕਸ ਦੇ ਵਿੱਚ। ਸੋ ਇਸ ਕਰਕੇ ਤੁਸੀਂ ਬਿਨਾਂ ਕਿਸੇ ਸੈਟਅਪ ਤੋਂ, ਬਿਨਾਂ ਕਿਸੇ ਤਰੀਕੇ ਤੋਂ ਟ੍ਰੇਡ ਨਹੀਂ ਕਰਨੀ। ਜਦੋਂ ਵੀ ਤੁਹਾਡਾ ਕੋਈ ਦੇਖੋ ਕੋਈ ਪੈਟਰਨ ਬਣਦਾ ਹੈ, ਵਧੀਆ ਪੈਟਰਨ ਬਣਦਾ, ਉਸ ਤੋਂ ਬਾਅਦ ਆਹੀ ਟ੍ਰੇਡ ਕਰਨੀ ਹੈ, ਕਿਉਂਕਿ ਪੈਟਰਨ ਬਣਨ ਤੋਂ ਬਾਅਦ ਆਹੀ ਵੱਡੇ ਮੂਵ ਆਉਂਦੇ ਆ ਨਿਫਟੀ ਤੇ ਸਟਾਕਸ ਦੇ ਵਿੱਚ। ਇਹ ਇਹਨਾਂ ਦਾ ਨੇਚਰ ਹੈ। ਬੈਕ ਟੈਸਟ ਕਰਕੇ ਜਿੰਨਾ ਤੁਸੀਂ ਮਰਜ਼ੀ ਵੇਖ ਲਓ।
ਬਿਨਾਂ ਕੁਛ ਕੁਛ ਬਣੇ ਕਦੇ ਵੀ ਵੱਡੇ ਮੂਵ ਸਟਾਕਸ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੇ, ਨਾ ਸਟਾਕਸ ਦੇ ਵਿੱਚ ਤੇ ਨਾ ਨਿਫਟੀ ਦੇ ਵਿੱਚ। ਸੋ ਸਭ ਤੋਂ ਪਹਿਲੀ ਗਲਤੀ ਜਿਹੜੀ ਇਹਦੇ ਵਿੱਚ ਆਪਾਂ ਸੁਧਾਰ ਕਰਨਾ ਕਿ ਰੈਂਡਮ ਟ੍ਰੇਡ ਨਹੀਂ ਕਰਨੀ, ਆਪਾਂ ਵੇਟ ਕਰਨਾ ਹੈ ਪੈਟਰਨ ਦਾ। ਜਦੋਂ ਕੋਈ ਪੈਟਰਨ ਬਣਦਾ ਆ, ਉਹਦਾ ਸਟਾਪ ਲਾਸ ਲਾ ਕੇ, ਸਟਾਪ ਲਾਸ ਦੀ ਜਗ੍ਹਾ ਵੀ ਆਪਾਂ ਨੂੰ ਮਿਲ ਗਈ, ਫਿਰ ਆਪਾਂ ਉਹਦੇ ਵਿੱਚ ਟ੍ਰੇਡ ਕਰਨੀ ਹੈ ਤੇ ਫਿਰ ਉਸ ਦੇ ਵਿੱਚ ਆਪਾਂ ਸਟਾਪ ਲਾਸ ਨੂੰ ਟ੍ਰੇਲ ਕਰਕੇ ਅੱਗੇ ਅੱਗੇ ਕਰਕੇ ਵੱਡੇ ਤੋਂ ਵੱਡਾ ਉਹਦੇ ਵਿੱਚ ਪ੍ਰੋਫਿਟ ਲੈਣਾ ਹੈ। ਹੁਣ ਦੂਜੀ ਚੀਜ਼, ਦੂਜੀ ਗਲਤੀ, ਰਿਵਰਸਲ ਵਾਸਤੇ ਟ੍ਰੇਡ ਨਹੀਂ ਕਰਨੀ। ਹੁਣ ਇਹ ਬਹੁਤ ਸਾਰੇ ਵੀਰ ਭੈਣ ਕਰਦੇ ਆ, ਜਿਵੇਂ ਦੇਖੋ ਅੱਜ ਦੀ ਮਾਰਕੀਟ ਆ, ਥੱਲੇ ਮਾਰਕੀਟ ਆਉਣ ਡਈ ਆ, ਸੋ ਸੋਚ ਲਿਆ ਕਿ ਬਹੁਤ ਥੱਲੇ ਆ ਚੁੱਕੀ ਹੈ ਮਾਰਕੀਟ ਤੇ ਬਹੁਤ ਵੱਡਾ ਫਾਲ ਆ ਚੁੱਕਾ ਹੈ ਤੇ ਹੁਣ ਵਾਪਸ ਮੁੜੂਗੀ, ਹੁਣ ਉੱਤੇ ਜਾਊਗੀ। ਸੋ ਇੱਥੋਂ ਮਤਲਬ ਕਿ ਸਿਰਫ ਸੋਚ ਕੇ ਕਿ ਹੁਣ ਲੱਗਦਾ ਮੈਨੂੰ ਕਿ ਉੱਤੇ ਜਾਊਗੀ, ਲੱਗਦਾ ਦੇ ਹਿਸਾਬ ਦੇ ਨਾਲ ਉੱਤੇ ਵਾਸਤੇ ਟ੍ਰੇਡ ਕਰ ਲਈ। ਇਸੇ ਤਰ੍ਹਾਂ ਜਦੋਂ ਦੇਖੋ ਮਾਰਕੀਟ ਪੂਰਾ ਦਿਨ ਉੱਤੇ ਜਾਣ ਡਈ ਹੁੰਦੀ ਹੈ, ਫਿਰ ਕਿਸੇ ਨੇ ਸੋਚ ਲਿਆ ਕਿ ਇੱਥੋਂ ਦੇਖੋ ਮਾਰਕੀਟ ਥੱਲੇ ਜਾਊਗੀ, ਥੱਲੇ ਵਾਸਤੇ ਟ੍ਰੇਡ ਕਰ ਲੈਂਦੇ, ਪਰ ਮਾਰਕੀਟ ਥੱਲੇ ਤਾਂ ਗਈ ਨਹੀਂ, ਉੱਤੇ ਹੀ ਗਈ। ਤੇ ਇੱਥੇ ਵੀ ਦੇਖੋ ਮਾਰਕੀਟ ਉੱਤੇ ਤਾਂ ਗਈ ਨਹੀਂ, ਥੱਲੇ ਹੀ ਗਈ। ਸੋ ਇਹ ਜਿਹੜੀ ਗਲਤੀ ਹੈ, ਇਹਦੇ ਵਿੱਚ ਵੀ ਸੁਧਾਰ ਕਰਨਾ ਹੈ। ਜਦੋਂ ਦੇਖੋ ਕਿਸੇ ਵੀ ਦਿਨ ਨਿਫਟੀ ਦੇ ਵਿੱਚ ਜਾਂ ਫਿਰ ਕਿਸੇ ਸਟਾਕ ਦੇ ਵਿੱਚ ਵਧੀਆ ਪੈਟਰਨ ਬਣ ਕੇ ਸਵੇਰ ਦੇ ਸਮੇਂ ਤੇ, ਤੁਸੀਂ ਲਾ ਲਓ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ, ਜਦੋਂ ਕੋਈ ਵਧੀਆ ਪੈਟਰਨ ਬਣ ਕੇ ਕਿਸੇ ਵੀ ਡਾਇਰੈਕਸ਼ਨ ਦਾ, ਭਾਵੇਂ ਉੱਤੇ ਵਾਲੀ ਸਾਈਡ ਦਾ ਭਾਵੇਂ ਥੱਲੇ ਵਾਲੀ ਸਾਈਡ ਦਾ ਮੂਵ ਆਉਣਾ ਸ਼ੁਰੂ ਹੋ ਜਾਂਦਾ ਹੈ, ਉਸ ਦਿਨ ਹਾਈ ਪ੍ਰੋਬੇਬਿਲਿਟੀ ਹੈ ਕਿ ਉਹੀ ਟ੍ਰੈਂਡ ਰਹਿਣਾ, ਉਸ ਟ੍ਰੈਂਡ ਨੇ ਚੇਂਜ ਨਹੀਂ ਹੋਣਾ। ਸੋ ਟ੍ਰੈਂਡ ਦੇ ਖਿਲਾਫ ਉੱਥੇ ਟ੍ਰੇਡ ਨਾ ਕਰੋ, ਟ੍ਰੈਂਡ ਦੇ ਖਿਲਾਫ ਉੱਥੇ ਟ੍ਰੇਡ ਨਾ ਕਰੋ। ਸੋ ਟ੍ਰੈਂਡ ਦੇ ਨਾਲ ਜੇ ਟ੍ਰੇਡ ਤੁਹਾਡੀ ਕੋਈ ਬਣਦੀ ਉਹ ਕਰ ਲਓ, ਪਰ ਟ੍ਰੈਂਡ ਦੇ ਖਿਲਾਫ ਨਾ ਕਰੋ। ਸੋ ਇਹ ਗਲਤੀ ਨਾ ਕਰੋ, ਰਿਵਰਸਲ ਵਾਸਤੇ ਪਲੇ ਉਸ ਦਿਨ ਨਾ ਕਰੋ। ਸੋ ਇਹ ਜਿਹੜੀਆਂ ਦੋ ਚੀਜ਼ਾਂ ਆ, ਇਹਨਾਂ ਦੇ ਵਿੱਚ ਸੁਧਾਰ ਕਰ ਲਓ। ਪਹਿਲੀ ਗਲਤੀ ਇਹ ਆ, ਬਿਨਾਂ ਸੈਟਅਪ ਤੋਂ ਟ੍ਰੇਡ ਨਹੀਂ ਕਰਨੀ। ਦੂਜੀ ਗੱਲ ਇਹ ਹੈ ਕਿ ਰਿਵਰਸਲ ਰਿਵਰਸਲ ਵਾਸਤੇ ਟ੍ਰੇਡ ਨਹੀਂ ਕਰਨੀ। ਪਹਿ ਸੁਧਾਰ ਕੀ ਕਰਨਾ ਹੈ? ਪਹਿਲੀ ਚੀਜ਼ ਆਪਾਂ ਕਰਨੀ ਆ ਪੈਟਰਨ ਦਾ ਵੇਟ ਕਰਨਾ, ਪੈਟਰਨ ਬਣੂਗਾ ਫਿਰ ਟ੍ਰੇਡ ਕਰਨੀ, ਕਿਉਂਕਿ ਪੈਟਰਨ ਦੇ ਨਾਲ ਹੀ ਵੱਡੇ ਮੂਵ ਆਉਂਦੇ ਆ। ਤੇ ਦੂਜੀ ਚੀਜ਼ ਆਪਾਂ ਕੀ ਕਰਨੀ ਆ ਰਿਵਰਸਲ ਵਾਸਤੇ? ਜੇ ਕਿਸੇ ਦਿਨ ਕੋਈ ਵਧੀਆ ਪੈਟਰਨ ਬਣ ਕੇ ਥੱਲੇ ਦਾ ਮੂਵ ਆਉਣ ਡਿਆ ਤੇ ਉਸ ਦਿਨ ਆਪਾਂ ਉੱਤੇ ਵਾਸਤੇ ਟ੍ਰੇਡ ਨਹੀਂ ਸੋਚਣੀ, ਤੇ ਜੇ ਦੇਖੋ ਕਿਸੇ ਦਿਨ ਵਧੀਆ ਪੈਟਰਨ ਬਣ ਕੇ ਉੱਤੇ ਦਾ ਮੂਵ ਆਉਣ ਡਿਆ ਤੇ ਉਸ ਦਿਨ ਆਪਾਂ ਥੱਲੇ ਵਾਸਤੇ ਟ੍ਰੇਡ ਨਹੀਂ ਸੋਚਣੀ। ਸੋ ਇਹ ਜਿਹੜੀਆਂ ਦੋ ਚੀਜ਼ਾਂ ਹੈ, ਇਹ ਜੇ ਤੁਸੀਂ ਗਲਤੀਆਂ ਨੂੰ ਦੋ ਗਲਤੀਆਂ ਨੂੰ ਸੁਧਾਰ ਕੇ ਦੋ ਇਹ ਸਹੀ ਚੀਜ਼ਾਂ ਕਰ ਲੋਗੇ, ਤੁਸੀਂ ਨਿਫਟੀ ਦੇ ਵਿੱਚ ਵੀ ਆਪਸ਼ਨ ਟ੍ਰੇਡਿੰਗ ਕਰਦੇ ਹੋਏ ਤੇ ਸਟਾਕਸ ਦੇ ਵਿੱਚ ਇੰਟਰਾਡੇ ਟ੍ਰੇਡਿੰਗ ਕਰਦੇ ਹੋਏ ਵੱਡੇ ਮੂਵ ਆਸਾਨੀ ਦੇ ਨਾਲ ਫੜ ਸਕਦੇ ਹੋ। ਸੋ ਇਹ ਸੀ ਅੱਜ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।